ਨਿੱਕੇ ਹੁੰਦਿਆਂ ਮੈਂ ਆਪਣੀ ਬੈਸਟ ਫਰੈਂਡ ਦੇ ਘਰ ਜਾਣਾ ਤੇ ਉਹਦੀ ਮੰਮੀ ਨੇ ਨਾ ਭੱਜ ਕੇ ਕਿਚਨ 'ਚ ਜਾ ਕੇ ਕੱਚ ਦੀਆਂ ਗਲਾਸੀਆਂ ਦੇ ਵਿੱਚ ਸਾਨੂੰ ਦੋਨਾਂ ਨੂੰ ਚਾਹ ਦੇ ਦੇਣੀ। ਚਾਹ ਦੇ ਵਿੱਚ ਇਲਾਇਚੀ ਦਾ ਤੇ ਲੌਂਗ ਦਾ ਸਵਾਦ ਹੁੰਦਾ ਸੀ। ਉਹ ਗਲਾਸੀਆਂ ਵਾਲੀ ਚਾਹ ਅੱਜ ਦੇ ਫਾਈਵ ਸਟਾਰ ਹੋਟਲਾਂ ਦੀ ਚਾਹ ਨੂੰ ਵੀ ਫੇਲ ਕਰ ਦੇ, ਕਿਉਂਕਿ ਉਹਦੇ ਵਿੱਚ ਉਹਨਾਂ ਦੀ ਮਿਠਾਸ, ਪਿਆਰ, ਆਪਣਾਪਨ ਤੇ ਇੱਕ ਮੁਹੱਬਤ ਹੁੰਦੀ ਸੀ ਜਿਹੜੀ ਅੱਜ ਸਾਡੇ ਸਾਰਿਆਂ ਦੇ ਵਿੱਚ ਮੁੱਕ ਗਈ ਹੈ। ਛੋਟੇ ਹੁੰਦਿਆਂ ਮੈਂ ਵੇਖਦੀ ਸੀ, ਪੂਰੇ ਮਹੱਲੇ ਦੇ ਵਿੱਚ ਇੱਕ ਹੀ ਤੰਦੂਰ ਹੁੰਦਾ ਸੀ। ਉਸ ਤੰਦੂਰ ਤੇ ਕਿੰਨੇ ਆ ਕੇ ਬਾਲਣ ਪਾ ਦੇਣਾ, ਕਿੰਨੇ ਰੋਟੀਆਂ ਆ ਕੇ ਲਾ ਲੈਣੀਆਂ। ਜੇ ਚਾਰ ਰੋਟੀਆਂ ਕਿਸੇ ਦੀਆਂ ਘਟ ਜਾਣੀਆਂ ਤੇ ਗਵਾਂਢਣ ਨੇ ਕਹਿਣਾ, "ਲੈ ਨੀ ਕੋਈ ਨਹੀਂ, ਚਾਰ ਮੇਰੇ ਕੋਲੋਂ ਪੂਰੀਆਂ ਕਰ ਲੈ।" ਉਹ ਟਾਈਮ ਸਾਡੇ ਕੋਲੋਂ ਖੋਹ ਗਿਆ। ਅਸੀਂ ਪੈਸਾ ਬੜਾ ਕਮਾ ਲਿਆ, ਅਸੀਂ ਗੱਡੀਆਂ ਬੜੀਆਂ ਕਮਾ ਲਈਆਂ, ਅਸੀਂ ਘਰ ਵੱਡੇ ਵੱਡੇ ਬਣਾ ਲਏ, ਅਸੀਂ ਐਕਚੁਅਲੀ ਆਪਦੇ ਆਪ ਨੂੰ ਮਾਚਿਸ ਦੀਆਂ ਡੱਬੀਆਂ 'ਚ ਬੰਦ ਕਰ ਲਿਆ। ਪੁਰਾਣੇ ਟਾਈਮ ਦੇ ਵਿੱਚ ਅਸੀਂ ਕਦੇ ਗੇਟਾਂ ਨੂੰ ਤਾਲੇ ਨਹੀਂ ਸੀ ਮਾਰੇ। ਘਰ ਹਮੇਸ਼ਾ ਖੁੱਲ੍ਹੇ ਹੁੰਦੇ ਸੀ, ਗੇਟ ਹਮੇਸ਼ਾ ਲੋਕਾਂ ਦੇ ਖੁੱਲ੍ਹੇ ਹੁੰਦੇ ਸੀ, ਖੜਕਾਉਣ ਦੀ ਲੋੜ ਨਹੀਂ ਸੀ ਪੈਂਦੀ, ਬੈਲ ਤਾਂ ਹੁੰਦੀ ਨਹੀਂ ਸੀ। ਕੋਈ ਵੀ ਆਂਢੀ ਤੇ ਗੁਆਂਢੀ ਤੁਹਾਡੇ ਖਾਂਦਿਆਂ ਪੀਤਿਆਂ ਦੇ ਉੱਤੋਂ ਆ ਜਾਂਦਾ ਤੇ ਸਾਡੇ ਮਾਂ-ਪਿਓ ਨੇ ਸਾਨੂੰ ਕਹਿਣਾ, "ਪੁੱਤ ਕੋਈ ਨਹੀਂ, ਵੰਡ ਖਾਓ, ਖੰਡ ਖਾਓ, ਕੱਲੇ ਖਾਓ, ਗੂਹ ਖਾਓ।" ਚਾਹ ਵੀ ਹਮੇਸ਼ਾ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਅਸੀਂ ਬਣਾਉਂਦੇ ਸੀ ਤਾਂ ਕਿ ਕੋਈ ਆਂਢਣ ਗੁਆਂਢਣ ਜੇ ਆ ਜੇ ਤੇ ਇਹ ਨਾ ਹੋਵੇ ਚਾਹ ਘੱਟ ਪੈ ਜੇ, ਚਾਹ ਉਹਨੂੰ ਵੀ ਬਰਾਬਰ ਮਿਲਦੀ ਸੀ। ਜੇ ਰੋਟੀ ਖਾਂਦੇ ਹੁੰਦੇ ਸੀ ਤੇ ਬਰਾਬਰ ਰੋਟੀ ਦਿੰਦੇ ਸੀ। ਸਾਗ ਘਰ ਬਣਦਾ ਸੀ ਤੇ ਪਹਿਲਾਂ ਗੁਆਂਢੀਆਂ ਦੇ ਘਰ ਜਾਂਦਾ ਸੀ, ਕੜ੍ਹੀ ਬਣਦੀ ਸੀ ਤੇ ਗੁਆਂਢੀਆਂ ਦੇ ਘਰ ਜਾਂਦੀ ਸੀ, ਫੇਰ ਸਾਨੂੰ ਖਾਣ ਨੂੰ ਮਿਲਦੀ ਸੀ। ਇਹ ਕਲਚਰ, ਇਹ ਵਿਰਸਾ, ਇਹ ਚੀਜ਼ਾਂ ਅਸੀਂ ਭੁੱਲ ਗਏ ਹਾਂ। ਅਸੀਂ ਪੈਸਾ ਕਮਾ ਲਿਆ, ਪਰ ਅਸੀਂ ਲੋਕ ਤੇ ਦਿਲ ਤੇ ਆਪਣਾ ਭੋਲਾਪਣ ਅਸੀਂ ਗਵਾ ਦਿੱਤਾ। ਇਹਨੂੰ ਵਾਪਸ ਲਿਆਉਣ ਦੀ ਲੋੜ ਹੈ। ਕੋਠੀ ਇੱਕ ਹੋਵੇ, ਦੋ ਹੋਣ, ਤਿੰਨ ਹੋਣ, ਬੰਦੇ ਨੇ ਨਾਲ ਨਹੀਂ ਲੈ ਕੇ ਜਾਣੀਆਂ, ਪਰ ਸਾਡੇ ਇਸ ਪਿਆਰ ਦਾ ਅਹਿਸਾਸ ਕਿਤੇ ਨਾ ਕਿਤੇ ਸਾਡੇ ਨਾਲ ਜ਼ਰੂਰ ਜਾਏਗਾ। ਸੋ ਇਨਸਾਨੀਅਤ ਨਾ ਭੁੱਲੋ, ਮੁਹੱਬਤ ਨੂੰ ਨਾ ਭੁੱਲੋ, ਲੋਕਾਂ ਨੂੰ ਨਾ ਭੁੱਲੋ, ਇਹਨਾਂ ਜਜ਼ਬਾਤਾਂ ਨੂੰ ਨਾ ਭੁੱਲੋ। ਇਹਨਾਂ ਵਿੱਚ ਬੜਾ ਕੁਛ ਹੈ।